ਸ਼ਕਰ ਹੈ ਸ਼੍ਰੀ ਸਤਗੁਰੂ ਬਾਬਾ ਲਾਲ ਜੀ ਦਾ ਬੋਲ ਸਾਥੇ ਦਰਾਰ ਕੀ ਹੈ ਅਜੀਬ ਮੰਦਰ ਬਾਬਾ ਲਾਲ ਦੁਆਰਾ ਚਿਕਾਉਟਗੜ੍ਹ ਪਰੇਗਾ ਟੂੜੀਆਂ ਤੋਂ ਹੋੜੇ ਆ ਇੱਥੇ ਹਰ ਸਾਲ ਦੀ ਤਰ੍ਹਾਂ ਚੌਥਾ ਮੂਰਤੀ ਸਤਵਨ ਦਿਵਸ ਬਾਬਾ ਲਾਲ ਜੀ ਦਾ ਮਨਾਇਆ ਜਾ ਰਿਹਾ ਹੈ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਮੌਕੇ ਤੇ ਮਹਾਰਾਜ ਸ਼੍ਰੀ ਰਾਮਸੁੰਦਰ ਸਾਹਿਬ ਜੀ ਆਣਗੇ ਸੰਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਉਹਨਾਂ ਦੇ ਨਾਲ ਗੋਪਾਲ ਦਾਸ ਜੀ ਵੀ ਇੱਥੇ ਪ੍ਰਧਾਨਗੇ ਤੇ ਆਈਆਂ ਹੀ ਸੰਤਾਂ ਨੂੰ ਅਸ਼ੀਰਵਾਦ ਦੇਣਗੇ ਤੇ ਪ੍ਰਸ਼ਾਦ ਦੇਣਗੇ ਤੇ ਅਟੂਰ ਲੰਗਰ ਵੀ ਇੱਥੇ ਲੱਗਣਗੇ 14ਵਾਂ ਮੂਰਤੀ ਸਥਾਪਨਾ ਦਿਵਸ ਚੱਲ ਰਿਹਾ ਹੈ ਹਰ ਸਾਲ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਇਹ ਪਤੇਗੜੀ ਜਨਤਾ ਜਿਹੜੀ ਹੈ ਉਹ ਬੜੀ ਉਤਸ਼ਾਹਿਤ ਹੋ ਕੇ ਜਿਹੜੀ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੁੰਦੀ ਹੈ ਕਿ ਮਹਾਰਾਜ ਦਾ ਅਸ਼ੀਰਵਾਦ ਪ੍ਰਾਪਤ ਕਰਦੀ ਹੈ ਜੈ ਸ਼੍ਰੀ ਬਾਬਾ ਲਾਲ ਜੀ ਜੈ ਕਰ ਰਹਾ ਸ਼੍ਰੀ ਬਾਬਾ ਲਾਲ ਦੀ ਆਲ ਜੀ ਮਹਾਰਾਜ ਜੀ ਕਾ ਤੇ ਦਰਬਾਰ ਕੀ ਜੈ ਜਿਵੇਂ ਕਿ ਪਹਿਲਾਂ ਹੀ ਪਠਾਨੀ ਅੰਦਲ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਇਹ ਇਸ ਸਾਲ 14ਵਾਂ ਮੂਰਤੀ ਸਥਾਪਨਾ ਦੇ ਸਮਾਰੋਹ 26 ਅਕਤੂਬਰ ਦਿਨ ਐਤਵਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਇਸ ਮੌਕੇ ਤੇ ਸ਼੍ਰੀ ਰਾਮ ਸੁੰਦਰ ਦਾਸ ਜੀ ਮਹਾਰਾਜ ਆ ਪਹੁੰਚਣਗੇ ਤੇ ਸਾਰੀ ਸੰਗਤ ਨੂੰ ਦਰਸ਼ਨ ਦੇਣਗੇ ਠੀਕ ਹੈ ਅਸ਼ੀਰਵਾਦ ਦੇਣਗੇ ਆਪਣਾ ਇਸ ਮੌਕੇ ਦੇ ਲੰਗਰ ਪੰਗਰ ਆ ਵੀ ਤੁਹ ਨੂੰ ਬਤਾਇਆ ਜਾਏਗਾ ਤੇ ਮੇਰੀ ਸਾਰੇ ਸੰਗਤ ਨੂੰ ਅਪੀਲ ਹੈ ਕਿ ਸਾਰੇ ਉਹ ਮOHAMA ਆ ਕੇ ਪਹੁੰਚੋ ਤੇ ਇਸ ਇਸ ਮੌਕੇ ਦੇ ਮਹਾਰਾ ਜੀ ਸ਼੍ਰੀ ਰਾਮ ਸਿੰਘ ਦਸ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈਕਾਰਾ ਸ਼੍ਰੀ ਬਾਵਾਲਾਲ ਜੀ ਜੈਕਾਰਾ ਸ਼੍ਰੀ ਬਾਵਾਲਾਲ ਜਲ ਲਾਲਦੇਵਾਲ ਮਹਾਰਾਜ ਦਾ ਬੋਲ ਸਾਚੇ ਦਰਬਾਰ ਕੀ ਜੈ ਸਮੂਹ ਸਾਧ ਸੰਗਤ ਦੇ ਹੱਥ ਜੋੜ ਕੇ ਬੇਨਤੀ ਵਹ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ 26 ਤਰੀਕ ਦਿਨ ਐਤਵਾਰ 2025 ਅਕਤੂਬਰ ਨੂੰ ਮਹਾਰਾਜ ਰਾਮਸੁੰਦਰ ਦਾਸ ਜੀ ਸਾਡੇ ਫਤੀਗੜ ਬਾਬਾ ਲਾਲ ਦਵਾਰੇ ਮੰਦਿਰ ਵਿੱਚ ਪਧਾਰੇ ਉਹਨਾਂ ਦੇ ਸਾਥੇ ਛੋਟੇ ਮਹਾਰਾਜ ਬਾਬਾ ਗੋਪਾਲ ਦਾਸ ਜੀ ਮਹਾਰਾਜ ਵੀ ਆ ਰਹੇ। ਤੋਂ ਸਮੂਹ ਸੰਗਤ ਨੂੰ ਹੱਥ ਜੋੜ ਕੇ ਫਿਰ ਪ੍ਰਾਰਥਨਾ ਕੀਤੀ ਜਾਂਦੀ ਹੈ ਕਿ ਮੰਦਿਰੇ ਆਨ ਕੇ ਨੀਂ ਉਹਨਾਂ ਦੇ ਦਰਸ਼ਨ ਕਰੋ ਆਸ਼ੀਰਵਾਦ ਪ੍ਰਾਪਤ ਕਰੋ। ਔਰ ਆਪਣੇ ਜੀਵਨ ਨੂੰ ਸਫਲ ਬਣਾਓ ਤੁ ਲੰਗਰ ਪੰਡਾਰੇ ਵੀ ਛਕੋ ਤਾਂ ਆ ਕੇ ਮੰਦਿਰ ਦੀ ਰੌਣਕ ਬਤਾਓ ਬੋਲ ਸਤਿਗੁਰਵਾਲਾ ਲਾਲ ਮਹਾਰਾਜ ਕੀ ਜੈ ਔਰ ਸਾਰੀ ਸੰਗਤ ਨੂੰ જયਸ਼੍ਰੀ 바ਵਾ ਲਾਲ ਜੀ ਜਿਸ ਤਰ੍ਹਾਂ ਕਿ ਸਾਰਿਆਂ ਨੇ ਪਹਿਲਾਂ ਦੱਸ ਹੀ ਦਿੱਤਾ ਕਿ ਇਤਵਾਰ ਵਾਲੇ ਦਿਨ ਮੰਦਿਰ ਸ਼੍ਰੀ 바ਵਾ ਲਾਲ ਦਾ ਜਿਸ ਚਤੌੜਗੜ 14ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਸਾਰੀ ਸੰਗਤ ਨੂੰ ਸਾਰੀ ਫਤੇਗੜ ਚੂੜੀ ਦੀ ਸੰਗਤ ਨੂੰ ਆਸ-ਪਾਸ ਦੀ ਸਾਰੀ ਸੰਗਤ ਨੂੰ ਹੱਥ ਜੋੜ ਕੇ ਸਨਿਮਰ ਬੇਨਤੀ ਹੈ ਕਿ ਸਾਰੇ ਹੀ ਹੂ ਵੀ ਹੁਮਾ ਕੇ ਆਓ ਔਰ ਮਹਾਰਾਜ ਜੀ ਦਾ ਆਸ਼ੀਰਵਾਦ ਆ ਕੇ ਪ੍ਰਾਪਤ ਕਰੋ ਬਲੀ ਜੀ ਸਤਗੁਰੂ ਬਾਬਾ ਲਾਲ त्याਲ ਮਹਾਰਾਜ ਜੀ ਜੀ